ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਲਦੀ ਨਹੀਂ ਕੰਗਨਾ ਰਣੌਤ। ਹੁਣ ਫਿਰ ਅਦਾਲਤ ਵਿੱਚ ਜਾ ਵੜੀ ਹੈ ਕਿ ਮੈਂ ਇਹ ਫਿਲਮ ਜਿਹੜੀ ਹੈ ਨਾ, ਇਹ ਮੈਨੂੰ ਸਰਟੀਫਿਕੇਟ ਦਿੱਤਾ ਜਾਵੇ। ਵੀ ਮੈਨੂੰ ਇੱਕ ਗੱਲ ਦੀ ਨਹੀਂ ਸਮਝ ਆਉਂਦੀ ਵੀ ਜਿਹੜੇ ਟਕਸਾਲਾਂ ਦੇ ਮੁਖੀ ਆ, ਨਿਹੰਗ ਸਿੰਘ ਮੁਖੀ ਨੇ, ਇਹ ਦੱਸਦੇ ਕਿਉਂ ਨਹੀਂ ਵੀ ਸਿੱਖਾਂ ਦਾ ਤੇ ਮਤਲਬ ਹੀ ਕੋਈ ਨਹੀਂ ਇਸ ਫਿਲਮ ਦੇ ਵਿੱਚ ਜ਼ਿਕਰ ਕਰਨ ਦਾ ਬਣਦਾ। ਕਿਉਂਕਿ ਜਿਹੜੀ ਐਮਰਜੈਂਸੀ ਆ, ਜਿਹੜੀ ਐਮਰਜੈਂਸੀ ਫਿਲਮ ਆ ਨਾ, ਐਮਰਜੈਂਸੀ ਜਿਹੜੀ ਸੀ ਇੰਦਰਾ ਗਾਂਧੀ ਨੇ ਲਾਗੂ ਕੀਤੀ ਸੀ 25 ਜੂਨ 1975 ਤੋਂ ਲੈ ਕੇ ਤੇ 21 ਮਾਰਚ 1977 ਤੱਕ ਚੱਲੀ ਆ। ਤੇ ਸੰਤ ਜਰਨੈਲ ਸਿੰਘ ਜੀ ਦੀ ਦਸਤਾਰਬੰਦੀ ਹੀ ਉਸ ਤੋਂ ਬਾਅਦ ਚ ਹੁੰਦੀ ਆ। ਉਹ ਜਾ ਕੇ ਹੁੰਦੀ ਹੈ ਅਗਸਤ ਵਿੱਚ, 25 ਅਗਸਤ 1977 ਨੂੰ। ਐਮਰਜੈਂਸੀ ਖਤਮ ਹੋ ਜਾਂਦੀ ਹੈ 21 ਮਾਰਚ 1977 ਨੂੰ ਤੇ 13 ਅਪ੍ਰੈਲ 1978 ਨੂੰ ਜਿੰਨਾ ਚਿਰ ਨਰਕਧਾਰੀਆਂ ਨੇ ਸ਼ਰੇਆਮ 13 ਸਿੰਘ ਜਿਹੜੇ ਆ ਗੋਲੀਆਂ ਨਾਲ ਮਾਰ ਕੇ ਉਸ ਤੋਂ ਬਾਅਦ ਚ ਵੱਢੇ ਨਹੀਂ, ਓਨਾ ਚਿਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪਬਲਿਕ ਦੇ ਵਿੱਚ ਨਹੀਂ ਆਏ। ਓਨੀ ਦੇਰ ਤੱਕ ਉਹਨਾਂ ਨੂੰ ਕੋਈ ਨਹੀਂ ਸੀ ਜਾਣਦਾ। ਉਹ ਡੇਰੇ ਦੇ ਵਿੱਚ ਰਹਿ ਕੇ ਹੀ ਸੇਵਾਵਾਂ ਨਿਭਾਉਂਦੇ ਸੀ ਔਰ ਧਰਮ ਦਾ ਪ੍ਰਚਾਰ ਕਰਦੇ ਸੀ, ਕਥਾ ਕਰਨੀ ਸਿਖਾਉਂਦੇ ਸੀ ਤੇ ਡੇਰੇ ਨੂੰ ਸੰਭਾਲਦੇ ਸੀ। ਬਾਕੀ ਜਦੋਂ ਧਰਮ ਯੁੱਧ ਮੋਰਚਾ ਸ਼ੁਰੂ ਹੋਇਆ 4 ਅਗਸਤ 1982 ਨੂੰ, ਉਦੋਂ ਲੋਕਾਂ ਨੂੰ ਉਹਨਾਂ ਬਾਰੇ ਪੂਰੀ ਤਰ੍ਹਾਂ ਪਤਾ ਲੱਗਾ ਤੇ ਉਹ ਪੂਰੀ ਤਰ੍ਹਾਂ ਮਤਲਬ ਸਮਰਪਿਤ ਹੋ ਗਏ ਧਰਮ ਨੂੰ ਤੇ ਸਿੱਖ ਰਾਜਨੀਤੀ ਨੂੰ। ਹੁਣ ਜਿਹੜੀ ਐਮਰਜੈਂਸੀ ਸੀ, ਉਹਦੇ ਤੇ ਮੇਨ ਕਾਰਨ ਇਹ ਸੀ ਕਿ ਜਿਹੜਾ ਇੰਦਰਾ ਗਾਂਧੀ ਦਾ ਵਿਰੋਧੀ ਸੀ, ਜਿਹੜਾ ਓਪੋਜੀਸ਼ਨ ਪਾਰਟੀ ਦਾ ਰਾਜ ਨਰਾਇਣ, ਇਹ ਕਿਹੜੀ ਉਹਦੀ ਪਾਰਟੀ ਦਾ ਨਾਂ ਸੀ, ਜਿਹੜਾ ਸੋਸ਼ਲਿਸਟ ਪਾਰਟੀ ਦਾ ਜਿਹੜਾ ਸੀ, ਤੇ ਸੰਯੁਕਤ ਸੋਸ਼ਲਿਸਟ ਪਾਰਟੀ ਜਿਹੜੀ ਸੀ, ਤੇ ਉਹਨੇ ਕੇਸ ਕਰ ਦਿੱਤਾ ਸੀ ਇੰਦਰਾ ਗਾਂਧੀ ਤੇ ਵੀ ਇਹ ਨਜਾਇਜ਼ ਜਿੱਤੀ ਆ, ਇਹ ਗਲਤ ਤਰੀਕਿਆਂ ਨਾਲ ਜਿੱਤੀ ਆ। ਉਹਦੇ ਵਿੱਚ ਨਾ ਉਹਦੇ ਛੇ ਕਾਰਨ ਸੀਗੇ ਜਿਹੜੇ ਉਹਨੇ ਦੱਸੇ ਸੀ। ਪਹਿਲਾ ਕਾਰਨ ਜਿਹੜਾ ਸੀ ਉਹਦਾ ਭਈ ਉਹਨੇ ਯਸ਼ਪਾਲ ਕਪੂਰ ਨੂੰ ਮਤਲਬ ਜਿਹੜਾ ਸੀ ਆਪਣਾ ਇਲੈਕਸ਼ਨ ਏਜੰਟ ਬਣਾ ਦਿੱਤਾ ਸੀ, ਜਿਹੜਾ ਕਿ ਭਾਰਤ ਸਰਕਾਰ ਦਾ ਇੱਕ ਅਧਿਕਾਰੀ ਸੀ ਤੇ ਉਹਨੇ ਬਿਨਾਂ ਅਸਤੀਫਾ ਦੇਣ ਤੋਂ ਹੀ ਮਤਲਬ ਇਲੈਕਸ਼ਨ ਏਜੰਟ ਬਣ ਗਿਆ ਸੀ। ਤੇ ਨੰਬਰ 2 ਤੇ ਸਵਾਮੀ ਅਦਵੈਤਾਨੰਦ ਦੇ ਨਾਂ ਦੇ ਬੰਦੇ ਨੂੰ ਇੰਦਰਾ ਗਾਂਧੀ ਨੇ ਉਹਦੇ ਵਿਰੁੱਧ ਪੈਸੇ ਦੇ ਕੇ ਖੜ੍ਹਾ ਕਰ ਦਿੱਤਾ ਵੋਟਾਂ ਤੋੜਨ ਵਾਸਤੇ, 50,000 ਰੁਪਈਆ ਦਿੱਤਾ। ਉਹ ਸਪਸ਼ਟ ਹੋ ਗਿਆ ਵੀ ਇੰਦਰਾ ਗਾਂਧੀ ਨੇ ਦਿੱਤਾ ਹੈ। ਤੀਜਾ ਕਾਰਨ ਸੀ ਭਈ ਜਿਹੜਾ ਉਹਨੇ ਹਵਾਈ ਫੌਜ ਦੀ ਵਰਤੋਂ ਕੀਤੀ।
ਜਿਹੜਾ ਮਤਲਬ ਵੋਟਾਂ ਦੀ ਖਾਤਰ, ਜਿਹੜਾ ਕਿ ਮਨ੍ਹਾ ਹੈ, ਕੋਈ ਨਹੀਂ ਕਰ ਸਕਦਾ। ਤੇ ਪੰਜਵਾਂ ਕਾਰਨ ਜਿਹੜਾ ਸੀ, ਉਹਨੇ ਸ਼ਰਾਬ ਤੇ ਕੰਬਲ ਵੰਡੇ। ਉਹ ਵੀ ਸਾਹਮਣੇ ਆ ਗਈ ਗੱਲ ਵੀ ਇੰਦਰਾ ਗਾਂਧੀ ਨੇ ਸ਼ਰਾਬ ਵੰਡੀ ਆ ਤੇ ਕੰਬਲ ਵੰਡੇ ਆ ਗਰੀਬਾਂ ਨੂੰ, ਝੁੱਗੀ ਝੌਂਪੜੀਆਂ ਵਾਲਿਆਂ ਨੂੰ ਆਪਣੇ ਨਾਲ ਜੋੜਨ ਵਾਸਤੇ। ਤੇ ਫਿਰ ਇਹ ਗੱਲਾਂ ਕਰਕੇ ਮਤਲਬ ਜਿਹੜੀ ਹੈ ਨਾ ਉਹਨੂੰ, ਉਹ ਜਿਹੜੇ ਬੰਦੇ ਸੀ, ਰਾਜ ਨਰਾਇਣ ਦੀ ਜਿਹੜੀ ਪਾਰਟੀ ਸੀ, ਅਡਵਾਨੀ ਵਰਗੇ ਆ, ਅਟਲ ਬਿਹਾਰੀ ਵਾਜਪਾਈ ਵਰਗੇ, ਇਹ ਸਾਰੇ ਬੰਦੇ ਉਹਨਾਂ ਦੇ ਨਾਲ ਸੀ। ਉਹਨਾਂ ਨੇ ਪੂਰਾ ਜ਼ੋਰ ਬਣਾ ਦਿੱਤਾ ਦੇਸ਼ ਦੇ ਵਿੱਚ ਵੀ ਇੰਦਰਾ ਗਾਂਧੀ ਅਸਤੀਫਾ ਦੇਵੇ। ਇਹ ਚਾਹੁੰਦੀ ਨਹੀਂ ਸੀ ਵੀ ਹੁਣ ਪੈਸਾ ਇੰਨਾ ਸਾਡੇ ਹੱਥ ਆ ਰਿਹਾ ਵਾ ਤੇ ਇਹ ਗੱਦੀ, ਇਹ ਤੇ ਹੁਣ ਸਾਰਿਆਂ ਨੂੰ ਪਤਾ, ਇਹ ਤੇ ਇੱਕ ਨਾਂ ਦੀ ਪ੍ਰਧਾਨ ਮੰਤਰੀ ਸੀ, ਸਰਕਾਰ ਤੇ ਇਹਦਾ ਮੁੰਡਾ ਚਲਾਉਂਦਾ ਸੀ, ਇਹ ਸੰਜੇ ਗਾਂਧੀ। ਇਸੇ ਲਈ ਇਹਨੇ ਮਰਵਾ ਛੱਡਿਆ ਬਾਅਦ ਦੇ ਵਿੱਚ। ਉਹ ਹਰ ਕੰਮ 'ਚ ਟੰਗ ਅੜਾਉਂਦਾ ਸੀ ਵਿੱਚ। ਇਹ ਆਜ਼ਾਦ ਖਿਆਲ ਦੀ ਔਰਤ ਸੀ ਇੰਦਰਾ ਗਾਂਧੀ, ਖਾਣ ਪੀਣ ਵਾਲੀ, ਸ਼ਰਾਬਾਂ ਪੀਣ ਵਾਲੀ, ਵੀ ਮੈਨੂੰ ਰੋਕੇ ਕੋਈ ਨਾ, ਮੈਂ ਆਪਣੀ ਮਰਜ਼ੀ ਕਰਾਂ। ਆਹ ਕਾਰਨ ਜਿਹੜੇ ਸੀ, ਇਹ ਇਹਨੇ ਦਿਖਾਉਣੇ ਹੈ ਨਹੀਂ ਗੇ ਵਿੱਚ। ਇਹਨਾਂ ਕਾਰਨਾਂ ਕਰਕੇ ਜਿਹੜੀ ਆ ਐਮਰਜੈਂਸੀ ਲੱਗੀ ਸੀ। ਤੇ ਦਿਖਾਤਾ ਉੱਠ ਕੇ ਇਹਨੇ ਜੀ, ਸਿੱਖ ਭਿੰਡਰਾਂ ਵਾਲੇ ਨੇ ਪੰਜਾਬ ਦੇ ਵਿੱਚ ਆਤੰਕ ਮਚਾ ਦਿਆ ਜੀ, वो बसों से उतार कर लोगों को मारने लगे, ये कर दिया, वो कर दिया। ਜਿਹੜਾ ਢਿਲਵਾਂ ਕਾਂਡ ਤੇ ਲਾਲੜੂ ਕਾਂਡ ਹੋਇਆ ਸੀ, ਉਹ ਤੇ ਕਦੇ ਵੀ ਮਤਲਬ ਉਹ ਇਨਕੁਆਇਰੀ ਕਿਸੇ ਸਿਰੇ ਤੇ ਪੁੱਜੀ ਨਹੀਂ, ਕਿਉਂਕਿ ਸਰਕਾਰ ਨੂੰ ਪਤਾ ਸੀ ਕਿ ਸਰਕਾਰ ਦੇ ਬੰਦੇ ਹੀ ਆਪਣੇ ਸੀ। ਉਹਨਾਂ ਨੇ ਇੱਕ ਸਿੱਖਾਂ ਦੇ ਧਰਮ ਯੁੱਧ ਮੋਰਚੇ ਦੇ ਖਿਲਾਫ ਹਵਾ ਬਣਾਉਣ ਵਾਸਤੇ ਇੱਕ ਸਰਕਾਰ ਨੇ ਆਪ ਬੰਦੇ ਮਰਵਾਏ ਵੀ ਹਿੰਦੂਆਂ ਨੂੰ ਸਿੱਖਾਂ ਦੇ ਖਿਲਾਫ ਭੜਕਾਉਣ ਵਾਸਤੇ। ਇਹ ਕਾਂਡ ਸਰਕਾਰ ਨੇ ਆਪ ਕਰਵਾਏ ਤੇ ਇਹਨੇ ਸਪਸ਼ਟ ਸਿੱਖਾਂ ਦੇ ਮੱਥੇ ਮੜ੍ਹ ਦਿੱਤੇ ਵੀ ਸਿੱਖ ਜਿਹੜੇ ਆ ਉਹ ਇਹ ਕੰਮ ਕਰਦੇ ਰਹੇ ਆ, ਬੱਸਾਂ 'ਚੋਂ ਲਾਹ ਕੇ ਬੰਦੇ ਮਾਰਦੇ ਰਹੇ ਆ। ਸਿੱਖ ਜਿਹੜੇ ਸੀ, ਉਹਨਾਂ ਦਾ ਹਿੰਦੂਆਂ ਪ੍ਰਤੀ ਵਤੀਰਾ ਕੀ ਸੀ? ਆਹ ਵੀਡੀਓ ਯੂਟਿਊਬ ਤੇ ਹੈਗੀ ਆ। ਇੱਕ ਵਾਰੀ ਸਿੰਘਾਂ ਨੇ 29 ਹਿੰਦੂ ਅਗਵਾ ਕੀਤੇ ਸੀ ਮਨਜਿੰਦਰ ਸਿੰਘ ਈਸੀ ਹੋਰਾਂ ਨੇ, ਤੇ ਕਿਸੇ ਪੁਲਿਸ ਅਫਸਰ ਨੂੰ ਘੇਰਨ ਵਾਸਤੇ। ਉਹ 29 ਹਿੰਦੂ ਜਿਹੜੇ ਸੀ, ਜਦੋਂ ਉਹਨਾਂ ਨੂੰ ਛੱਡਿਆ ਨਾ ਤੇ ਉਹ ਵਾਪਸ ਨਹੀਂ ਸੀ ਜਾਂਦੇ। ਉਹ ਕਹਿੰਦੇ ਸੀ ਵੀ ਅਸੀਂ ਵੀ ਖਾੜਕੂ ਬਣਨਾ। ਹਰ ਤਰੀਕੇ ਨਾਲ ਉਹਨਾਂ ਦੀ ਸੇਵਾ ਟਹਿਲ ਕੀਤੀ ਗਈ ਸੀ। ਅਸਲੀ ਸਿੰਘਾਂ ਦਾ ਕਿਰਦਾਰ ਆਹ ਸੀ। ਉਹ ਇੱਦਾਂ ਸਿੰਘ ਜਿਹੜੇ ਸੀ, ਇੱਦਾਂ ਹਿੰਦੂਆਂ ਨੂੰ ਨਹੀਂ ਸੀ ਮਾਰਦੇ, ਕਿਉਂਕਿ ਮੈਂ ਪਹਿਲਾਂ ਖੁਦ ਖਾੜਕੂ ਸੀ, ਸਾਨੂੰ ਪਤਾ। ਮੈਨੂੰ ਅੱਧੀ ਅੱਧੀ ਰਾਤ ਨੂੰ ਪੰਡਤਾਂ ਦੇ ਮੁੰਡੇ ਜਿਹੜੇ ਸੀ, ਉਹ ਬੱਸੇ ਚੜ੍ਹਾ ਕੇ ਆਉਂਦੇ ਰਹੇ ਆ। ਟ੍ਰੇਨਾਂ ਦੇ ਵਿੱਚ ਜੰਜੀਰਾਂ ਖਿੱਚ ਖਿੱਚ ਕੇ, ਟ੍ਰੇਨਾਂ ਰੋਕ ਕੇ ਸਾਨੂੰ ਚੜ੍ਹਾਉਂਦੇ ਰਹੇ ਆ।
ਤੇ ਇਸ ਕਰਕੇ ਇਹ ਫਿਲਮ ਜਿਹੜੀ ਹੈ ਪੂਰਨ ਤੌਰ ਤੇ ਬੈਨ ਹੋਣੀ ਚਾਹੀਦੀ ਆ। ਜੇ ਕਿਤੇ ਇਸ ਫਿਲਮ ਨੂੰ ਸਰਟੀਫਿਕੇਟ ਮਿਲ ਗਿਆ ਤੇ ਦੇਸ਼ ਦੇ ਵਿੱਚ ਦੰਗੇ ਜਿਹੜੇ ਆ ਨਾ ਹਿੰਦੂ ਸਿੱਖਾਂ ਦੇ ਵਿੱਚ ਹੋ ਜਾਣੇ ਆ ਤੇ ਬਹੁਤ ਲੋਕ ਮਰਨਗੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਇਹਨੂੰ, ਆਪਣੀ ਲਾਡਲੀ ਨੂੰ ਨੱਥ ਪਾਈ ਜਾਵੇ ਤੇ ਪੰਜਾਬ ਦਾ ਤੇ ਦੇਸ਼ ਦਾ ਮਾਹੌਲ ਨਾ ਵਿਗਾੜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।